ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਆਓ ਵਿਖਾਉਣੇ ਆ ਤੁਹਾਨੂੰ ਹੋਲੇ ਮਹੱਲੇ ਦੀਆਂ ਹੁੱਲੜਬਾਜ਼ਾਂ ਦੀਆਂ ਤਸਵੀਰਾਂ, ਕਿਵੇਂ ਇੱਕ ਦੂਜੇ ਦੇ ਉੱਪਰ ਰੰਗ ਸੁੱਟਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ ਇਸ ਵੀਡੀਓ ਤੇ। ਦੋਸਤੋ, ਆਹ ਵੇਖ ਲਓ ਹਾਲਾਤ ਹੋਲੇ ਮਹੱਲੇ ਤੇ ਜਾਣ ਵਾਲੇ ਹੁੱਲੜਬਾਜ਼ ਨੌਜਵਾਨਾਂ ਦਾ, ਕਿਵੇਂ ਗੱਟੇ ਭਰ ਕੇ ਗੰਦੇ ਰੰਗਾਂ ਦੇ ਟਰਾਲੀਆਂ, ਟਰੈਕਟਰਾਂ, ਟਰੱਕਾਂ ਤੇ ਇੱਕ ਦੂਜੇ ਉੱਪਰ ਸੁੱਟਦੇ ਹੋਏ। ਸਾਨੂੰ ਗੁਰੂ ਸਾਹਿਬ ਨੇ ਕੀ ਇਹ ਸਭ ਕੁਝ ਕਰਨ ਨੂੰ ਕਿਹਾ ਸੀ ਕਿ ਇੱਥੇ ਹੁੱਲੜਬਾਜ਼ੀਆਂ ਕਰਨਾ? ਨਹੀਂ ਦੋਸਤੋ, ਪਿਛਲੇ ਸਮੇਂ ਵੀ ਇੱਕ ਨਿਹੰਗ ਸਿੰਘ ਨੇ ਹੁੱਲੜਬਾਜ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ ਤਾਂ ਉਸ ਨਿਹੰਗ ਸਿੰਘ ਦਾ ਸਾਰਿਆਂ ਦੇ ਸਾਹਮਣੇ ਕਤਲ ਕਰ ਦਿੱਤਾ ਗਿਆ ਸੀ। ਹੁਣ ਫੇਰ ਉਹੀ ਹਾਲਾਤ ਨੇ। ਇਹ ਮੰਡੀਰ ਕਦੋਂ ਸੁਧਰੇਗੀ, ਕਦੋਂ ਸਮਝੇਗੀ? ਜਦੋਂ ਕੋਈ ਵੱਡਾ ਹਾਦਸਾ ਹੋ ਗਿਆ ਜਾਂ ਇੱਕ ਦੂਜੇ ਉੱਤੇ ਹਮਲੇ ਹੋ ਜਾਣਗੇ। ਓਏ ਸ਼ਰਮ ਕਰੋ ਕੁਝ ਤਾਂ, ਤੁਸੀਂ ਤਾਂ ਅਨੰਦਪੁਰ ਸਾਹਿਬ ਜਾ ਰਹੇ ਸੀ, ਉੱਥੋਂ ਨਿਮਰਤਾ ਤੇ ਪ੍ਰੇਮ ਦੀ ਦਾਤ ਲੈਣ ਲਈ ਤੁਰੇ ਸੀ ਘਰ ਤੋਂ। ਤੁਹਾਨੂੰ ਲੱਗਦਾ ਮਾਂ ਪਿਓ ਦੀ ਇੱਜ਼ਤ, ਗੁਰੂ ਦੀ ਇੱਜ਼ਤ ਦਾ ਰਤੀ ਭਰ ਵੀ ਖਿਆਲ ਨਹੀਂ? ਵੇਖੋ, ਇਹਨਾਂ ਦੇ ਹੱਥ 'ਚ ਗੰਦਾ ਰੰਗ ਹੈ ਮਿੱਟੀ ਨੁਮਾ, ਉਸ ਨਾਲ ਕਈਆਂ ਦੀਆਂ ਅੱਖਾਂ ਵੀ ਜਾ ਸਕਦੀਆਂ ਹਨ। ਪ੍ਰਸ਼ਾਸਨ ਬਥੇਰਾ ਜ਼ੋਰ ਲਾਉਂਦਾ ਹੈ, ਪਰ ਇਹ ਫੁਕਰੀ ਨੌਜਵਾਨੀ ਮੰਡੀਰ ਕਿਸੇ ਪੁਲਿਸ ਵਾਲੇ ਤੇ ਕਿਸੇ ਬਾਬੇ ਦੇ ਕਹਿਣੇ ਤੇ ਬਿਲਕੁਲ ਬਾਹਰ ਹੈ। ਇਸ ਦਾ ਅੰਤ ਮਾੜਾ ਹੀ ਹੁੰਦਾ ਹੈ। ਅਸੀਂ ਜਾਂਦੇ ਤਾਂ ਹਾਂ guru gobind singh ji ਦੀ ਖੁਸ਼ੀ ਲੈਣ, ਪਰ ਇਸ ਤਰ੍ਹਾਂ ਕੀ ਗੁਰੂ ਗੋਬਿੰਦ ਸਿੰਘ ਸਾਨੂੰ ਆਪਣੇ ਸੀਨੇ ਨਾਲ ਲਗਾਉਣਗੇ? ਹਰਗਿਜ਼ ਨਹੀਂ। ਸੋ ਇਸ ਮਾੜੇ ਸਿਸਟਮ ਤੇ ਕੋਈ ਚੰਗਾ ਕਾਨੂੰਨ ਬਣਾਇਆ ਜਾਵੇ ਤਾਂ ਹੁੱਲੜਬਾਜ਼ਾਂ ਨੂੰ ਠੱਲ ਪਾਈ ਜਾਵੇ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।